ਇੰਟਰਨੈਟ ਦੇ ਜ਼ਮਾਨੇ ਅਤੇ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਕਿਸੇ ਨੂੰ ਵੀ ਟਾਰਗੇਟ ਕਰਨਾ ਬੇਹੱਦ ਜ਼ਿਆਦਾ ਆਸਾਨ ਹੋ ਚੁੱਕਿਆ ਹੈ। ਗੀਤ MP3 ਦੇ ਮਾਲਕ kv Dhillon, ਇਹਨਾਂ ਦੇ ਬਾਰੇ ਤੁਸੀਂ ਜਾਣਦੇ ਹੋਵੋਗੇ। kv Dhillon 77 ਨਾਮ ਦੀ ਇੰਸਟਾਗ੍ਰਾਮ ਆਈਡੀ ਜੋ ਵੈਰੀਫਾਈਡ ਹੈ, ਉਸ ਤੋਂ ਕਾਫੀ ਜ਼ਿਆਦਾ ਨਫ਼ਰਤ ਫੈਲਾਈ ਜਾ ਰਹੀ ਹੈ ਅਤੇ ਇੱਥੋਂ ਤੱਕ ਕਿ ਇਹ ਵੀ ਧਮਕੀ ਮਿਲੀ ਹੈ ਕਿ ਜੋ ਹਸ਼ਰ ਸਿੱਧੂ ਮੂਸੇਵਾਲੇ ਦਾ ਹੋਇਆ ਸੀਗਾ, ਉਹੀ ਹਾਲ ਸਿੱਧੂ ਦੇ ਕਰੀਬੀਆਂ ਦਾ ਕੀਤਾ ਜਾਏਗਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਸਾਨੂੰ ਗੋਲਡ ਮੀਡੀਆ ਦੇ ਲੋਕ ਨਜ਼ਰ ਆ ਰਹੇ ਨੇ ਅਤੇ ਲਿਖਿਆ ਗਿਆ ਉਹਨਾਂ ਦੀ ਫੋਟੋ ਦੇ ਉੱਤੇ ਇੱਕ ਕ੍ਰਾਸ ਦਾ ਸਾਈਨ ਮਾਰ ਕੇ ਕਿ ਜੋ ਹਾਲ ਉਹਨਾਂ ਦੇ ਉਸਤਾਦ ਸਿੱਧੂ ਮੂਸੇਵਾਲੇ ਦਾ ਹੋਇਆ ਸੀਗਾ, ਉਹੀ ਹਾਲ ਇਹਨਾਂ ਦਾ ਹੋਏਗਾ। ਤੁਹਾਡੇ ਉਸਤਾਦ ਦੇ ਵਾਂਗ ਹੀ ਤੁਹਾਡੀ ਵੀ ਉਲਟੀਆਂ ਨਿਕਲਣਗੀਆਂ, ਯਾਨੀ ਕਿ ਇਹਨਾਂ ਨੂੰ ਮਾਰਨ ਦੀ ਧਮਕੀ ਮਿਲੀ ਹੈ। ਤੇ ਦੂਜੇ ਹੀ ਪਾਸੇ ਸਿੱਧੂ ਦੇ ਪੇਰੈਂਟਸ ਦੀ ਵੀ ਇੱਕ ਤਸਵੀਰ ਲਗਾਈ ਗਈ ਹੈ ਅਤੇ ਉਸ ਖਬਰ ਨੂੰ ਲੈ ਕੇ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਬਹੁਤ ਜਲਦ ਸਿੱਧੂ ਮੂਸੇਵਾਲੇ ਦੇ ਘਰ ਇੱਕ ਬੱਚਾ ਪੈਦਾ ਹੋਏਗਾ, ਲਿਖਿਆ ਗਿਆ ਸਿੱਧੂ ਦੂਸਰੇ ਵਾਲਾ। ਤੇ ਨਾਲ ਦੇ ਨਾਲ ਹੀ ਜੇ ਗੱਲ ਕਰੀਏ ਤਾਂ mankirt aulakh ਦੀ ਫੋਟੋ ਸਾਂਝੀ ਕਰਕੇ ਲਿਖਿਆ ਗਿਆ ਯਾਰੀ ਜ਼ਿੰਦਾਬਾਦ। ਇਸ ਤੋਂ ਇਲਾਵਾ bohemia ਅਤੇ jass manak ਨੂੰ ਵੀ ਟਾਰਗੇਟ ਕਰਕੇ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ। ਹਾਲਾਂਕਿ ਹੁਣ ਇਸ ਖਬਰ ਦੇ ਵਿੱਚ ਇੱਕ ਟਵਿਸਟ ਹੈ, ਉਹ ਇਹ ਹੈ ਕਿ ਇਹ ਜਿਹੜੀ ਆਈਡੀ ਹੈ kv Dhillon 77, ਜੋ ਬਲੂ ਟਿਕ ਦੇ ਨਾਲ ਵੈਰੀਫਾਈਡ ਵੀ ਹੈ, ਉਹ ਅਸਲ ਨਹੀਂ ਹੈ, ਯਾਨੀ ਕਿ ਇਹ ਫੇਕ ਅਕਾਊਂਟ ਹੈ ਅਤੇ ਇਸ ਦੀ ਪੁਸ਼ਟੀ ਕੀਤੀ ਗਈ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਗਾਇਕ ਅਤੇ ਮਿਊਜ਼ਿਕ ਡਾਇਰੈਕਟਰ deep jandu ਦੇ ਵੱਲੋਂ, ਜਿਨ੍ਹਾਂ ਨੇ kv Dhillon ਦੀ ਤਸਵੀਰ ਸਾਂਝੀ ਕਰਕੇ ਲਿਖਿਆ, "Owner of Geet MP3 KV Dhillon targeted by fake Instagram account spreading hate", ਯਾਨੀ ਕਿ kv Dhillon ਦੇ ਨਾਮ ਤੋਂ ਇੱਕ ਗਲਤ ਅਕਾਊਂਟ ਬਣਾ ਕੇ ਨਫ਼ਰਤ ਫੈਲਾਈ ਜਾ ਰਹੀ ਹੈ। ਗੌਰਤਲਬ ਹੈ ਕਿ ਹੁਣ ਇਹ ਆਈਡੀ ਕਿਸ ਨੇ ਚਲਾਈ ਹੈ ਤੇ ਕੀ ਮੰਤਵ ਸੀਗਾ, ਇਹ ਤਾਂ ਵਕਤ ਆਉਣ ਤੇ ਪਤਾ ਚੱਲੇਗਾ। ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਅਤੇ ਹੋਰ ਅਪਡੇਟਸ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।